ਕਬੀਰ ਇਹ ਚੇਤਾਵਨੀ ਮਤ ਸਹਸਾ ਰਹਿ ਜਾਏ, ਪਾਛੇ ਭੋਗ ਜੋ ਭੋਗਵੇ ਤਿਨ ਕੋ ਗੁੜ ਲੈ ਖਾਏ।
ਕਬੀਰ ਕਹਿੰਦਾ ਚੇਤਾਵਨੀ ਦਿੰਦਾ ਮੈਂ ਇੱਕ, ਹੁਣ ਤੇ ਜੋ ਹੋ ਗਿਆ ਹੋ ਗਿਆ, ਗੱਲ ਹੈ ਹੁਣ ਨਵੀਂ। ਪਹਿਲਾਂ ਜੋ ਧਰਮ ਪੜਿਆ ਹੈ ਸੀ ਉਹਦੇ ਮੁਤਾਬਕ ਚੱਲਦੇ ਰਹੇ, ਹੁਣ ਉਹ ਜਾ ਰਿਹਾ ਭਵ ਸਾਗਰ ਡੁੱਬਣ ਵਾਲਾ ਰਸਤਾ ਜਿਹੜਾ ਪਹਿਲਾਂ ਸੀ ਉਹ ਹੈ ਬੇੜਾ ਜਰਜਰਾ ਜੇ ਤੁਸੀਂ ਬੈਠੇ ਹੋ ਉਹਦੇ 'ਚ ਨਾ ਹਜ਼ਾਰਾਂ ਛੇਕ, ਇਹਦੇ 'ਚ ਨਹੀਂ ਕੋਈ ਵੀ ਬਚਣਾ, ਨਾ ਅੱਗੇ ਕੋਈ ਪਾਰ ਲੰਘਿਆ ਨਾ ਕੋਈ ਲੰਘੇ। ਚੇਤਾਵਨੀ ਇਹ ਹੈ ਮਤ ਸਹਸਾ ਰਹਿ ਜਾਏ, ਕਿਸੇ ਨੂੰ ਸ਼ੰਕਾ ਨਾ ਰਹਿ ਜਾਵੇ ਇਸ ਗੱਲ ਦੀ।
ਪਾਛੇ ਭੋਗ ਜੋ ਭੋਗਵੇ ਤਿਨ ਕੋ ਗੁੜ ਲੈ ਖਾਏ।
ਜੋ ਜਿੰਨਾ ਵੀ ਤੁਸੀਂ ਪਿੱਛੇ ਧਰਮ ਮੰਨ ਲਿਆ ਨਾ, ਜੋ ਕਰ ਲਿਆ ਕੁਛ ਨਹੀਂ, ਉਹਦਾ ਗਾਹਾਂ ਨਹੀਂ ਕੁਛ ਮਿਲਣਾ। ਆਪਣੇ ਘਰ ਉਹ ਪਹੁੰਚਣ ਵਾਲੀ ਚੀਜ਼ ਨਹੀਂ ਹੈ। ਦੁਕਾਨ ਤੇ ਸੌਦਾ ਲੈਣ ਉਰੋਂ ਆਏ ਆ ਆਪਾਂ, ਨਿੱਜ ਘਰ ਜਾਣਾ, ਨਿਆਣਾ ਭੇਜੀਦਾ ਘਰੋਂ ਦੁਕਾਨ ਤੇ ਸੌਦਾ ਲੈਣ, ਜੋ ਕੁਛ ਉਹਨੂੰ ਦੇਈਦਾ ਦੁਕਾਨਦਾਰ ਸੌਦਾ ਉਹਦੇ ਪੱਲੇ 'ਚ ਪਾ ਕੇ ਬਾਅਦ 'ਚ ਉਹਨੂੰ ਥੋੜ੍ਹਾ ਜਿਹਾ ਗੁੜ ਦੇ ਦਿੰਦਾ ਵੀ ਤੂੰ ਖਾ ਲਈ, ਤੈਨੂੰ ਨਾ ਆਉਂਦਾ।
ਰੂੰਗਾ ਰੂੰਗਾ
ਉਹ ਘਰ ਲਿਜਾਣ ਵਾਲਾ ਨਹੀਂ ਹੁੰਦਾ, ਬਸ ਮੂੰਹ 'ਚ ਪਾਉਣ ਵਾਲਾ ਹੀ ਹੁੰਦਾ ਉਹਦੇ ਜੋਗਾ ਹੀ। ਉਹਨੂੰ ਰੁੰਗਾ ਕਹਿੰਦੇ ਨੇ। ਕਹਿੰਦੇ ਜਿਹੜਾ ਉੱਥੇ ਤੁਸੀਂ ਕੀਤਾ ਨਾ ਕਮਾਈ, ਦੁਕਾਨ ਤੇ ਗਈ ਹੈ ਤੁਹਾਡੀ, ਉਹਦਾ ਤਾਂ ਤੁਹਾਨੂੰ ਰੂੰਗਾ ਹੀ ਮਿਲਿਆ। ਗਾਂ ਲਿਜਾਣ ਨੂੰ, ਘਰ ਲਿਜਾਣ ਨੂੰ ਕੁਝ ਨਹੀਂ ਉਹਦੇ ਨਾਲ। ਜੋ ਜ਼ਿੰਦਗੀ ਦਾ ਅਸੀਂ ਹੁਣ ਤੇ ਭੋਗਿਆ, ਘਰ ਲਿਜਾਣ ਨੂੰ ਕੁਝ ਨਹੀਂ ਹੈ। ਇੱਥੇ ਖਾ ਲਿਆ ਜਿਹੜਾ ਖਾ ਲਿਆ, ਇਹ ਤਾਂ ਰਾਹ ਰਾਹ ਦਾ ਹੀ ਖਾਣ ਵਾਲੀ ਗੱਲ ਹੈ।
ਤਿਨ ਕੋ ਗੁੜ ਲੈ ਖਾਏ।
ਭਾਵੇਂ ਖਾ ਲਓ ਭਾਵੇਂ ਜੇਬ 'ਚ ਪਾ ਲਓ। ਕਿਸੇ ਨੇ ਧਰ ਧਰਤੀ 'ਚ ਗੱਡਦਾ ਜੇਬ 'ਚ ਪਾ ਲਿਆ, ਚਾਹੇ ਉਹਨੂੰ ਰੱਖ ਲਓ ਚਾਹੇ ਖਾ ਲਓ, ਉੱਥੇ ਲਿਜਾਣ ਵਾਲਾ ਕੁਛ ਨਹੀਂ ਹੈ ਨਾਲ। ਬਸ ਗੁੜ ਖਾ ਲਓ ਲੈ ਕੇ, ਜੇ ਜਮਾ ਤਾਂ ਖਾ ਲਓ, ਇੱਥੇ ਹੀ ਇੱਥੇ ਖਾਣ ਵਾਲੀ ਚੀਜ਼। ਉਹ ਰੁੰਗਾ ਮਿਲਿਆ ਹੁਣ ਤੱਕ ਜਿਹੜਾ ਤੁਸੀਂ ਕਰਮ ਧਰਮ ਕੀਤੇ ਨੇ, ਕੁਛ ਨਹੀਂ ਹੈਗਾ ਲਿਜਾਣ ਵਾਸਤੇ, ਕੁਛ ਨਹੀਂ। ਮੂੰਹ ਮਿੱਠਾ ਜ਼ਰੂਰ ਹੋ ਜੂ ਉਹਦੇ ਨਾਲ ਹੋਇਆ। ਮੂੰਹ ਮਿੱਠਾ ਆਈ ਆ ਵੀ ਅਸੀਂ ਧਰਮ ਨੂੰ ਮੰਨਦੇ ਹਾਂ, ਜੇ ਗਾਹਾਂ ਤੁਰਨਾ ਫਿਰ ਗੱਲ ਬਣੂ ਕੁਛ। ਇਹ ਤੋਂ ਕਹਿੰਦੇ ਹੁਣ ਤੇ ਗਾਹਾਂ ਤੁਰੋਗੇ ਤਾਂ ਘਰ ਲਿਜਾਣ ਵਾਲੀ ਚੀਜ਼ ਹੈ ਕੋਈ, ਹੁਣ ਤੱਕ ਕੁਛ ਨਹੀਂ ਹੈਗਾ। ਉਹਨਾਂ ਨੂੰ ਕਹਿ ਰਹੇ ਨੇ ਜਿਹੜੇ ਜੋ ਮੂਰਤੀ ਪੂਜਾ ਹੀ ਕਰ ਰਹੇ ਨੇ ਸਟਾਰਟ ਵਿੱਚ, ਉਹਨਾਂ ਨੂੰ ਤਾਂ ਇਹੀ ਕਹਿਣਾ, ਉਹਨਾਂ ਨੇ ਕਹਿਣਾ, ਉਹਨਾਂ ਨੂੰ ਤਾਂ ਸੁਣੀ ਨਹੀਂ ਸੀ ਇਹ ਗੱਲ।
ਪਾਛੇ ਭੋਗ ਜੋ ਭੋਗਵੇ ਤਿਨ ਕੋ ਗੁੜ ਲੈ ਖਾਏ।
ਉਹਨਾਂ ਨੇ ਤਾਂ ਨਵੀਂ, ਜਿਹੜਾ ਆਦਮੀ ਨੇ ਨਵੀਂ ਸੁਣੀ ਹੈ ਗੱਲ, ਨਵੀਂ ਸੁਣੀ ਵਾਲੇ ਵਾਸਤੇ ਸ਼ਲੋਕ ਹੈ, ਜਿਹਨੇ ਪਹਿਲੀ ਵਾਰ ਇਹ ਗੱਲ ਸੁਣੀ ਹੈ ਬਈ ਜੋ ਪਿੱਛੇ ਤੁਸੀਂ ਜੋ ਕੁਝ ਕਰ ਲਿਆ ਜੋ ਮੂਰਤੀ ਪੂਜਾ ਕੀਤੀ ਹੈ, ਜੋ ਮਤਲਬ ਹੈ ਪਾਠ ਪੜ੍ਹੇ ਔਰ ਵੇਦ ਵਿਚਾਰੇ, ਜੋ ਕੁਝ ਵੀ ਕੀਤਾ ਜਾਏ, ਨਿਵਲ ਭੁਜੰਗਮ ਸਾਧੇ, ਉਹ ਪੰਜ ਜਨਾਂ ਤੋਂ ਸੰਗ ਨਾਲ ਛੁੱਟ ਕੇ ਅੱਧ ਕਹਾਂ ਬੁੱਧ ਵਾਧੇ, ਉਹ ਫਿਰ ਇਹੀ ਕੁਝ ਹੋਇਆ। ਬਸ ਤੁਹਾਨੂੰ ਇੰਨਾ ਜ਼ਰੂਰ ਚਾਅ ਹੋਇਆ ਵੀ ਮੈਂ ਧਾਰਮਿਕ, ਬੜੀ ਖੁਸ਼ੀ ਹੋਈ ਆ, ਗੁੜ ਖਾਧਾ ਉਹ, ਬਸ ਉਹਨਾਂ ਕੇ ਗੁੜ ਸੀ ਵੀ ਮੈਂ ਧਾਰਮਿਕ ਹਾਂ। ਉਹ ਲਿਜਾਣ ਨੂੰ ਕੁਝ ਨਹੀਂ ਸੀ, ਘਰ ਲਿਜਾਣ ਨੂੰ ਕੁਝ ਨਹੀਂ ਉਹਦੇ 'ਚ।
ਇਹ ਰੂੰਗਾ ਘਰ ਜਾ ਸਕਦਾ?
ਹੈਂ
ਜਿਸ ਤਰ੍ਹਾਂ ਰੂੰਗਾ ਕਹਿੰਦੇ ਨੇ ਘਰ ਜਾ ਸਕਦਾ, ਇਸ ਨੂੰ ਚਾਹੇ ਜੇਬ 'ਚ ਪਾ ਕੇ ਲੈ ਜਾ ਸਕਦਾ, ਚਾਹੇ ਖਾ ਲਓ, ਚਾਹੇ ਜੇਬ 'ਚ ਪਾ ਕੇ ਲੈ ਜਾਓ। ਇਹ ਰੂੰਗਾ ਘਰ ਜਾ ਸਕਦਾ ਫਿਰ?
ਹਾਂ ਹਾਂ ਘਰ ਲਿਜਾ ਕੇ ਰੱਖਦੇ ਨਹੀਂ ਤੂੰ, ਤਨਖਾਹ ਮਹੀਨੇ ਦੀ ਖਾਂਦੇ ਨਹੀਂ ਕਰਦੇ।
ਨਹੀਂ ਨਹੀਂ, ਰੂੰਗੇ ਦੀ ਗੱਲ ਹੈ ਨਾ, ਜਿਸ ਤਰ੍ਹਾਂ ਇਹ ਕਰਮ ਕਾਂਡ ਜੋ ਕਰਦੇ ਹਾਂ ਅਸੀਂ, ਇਹ ਕਰਮ ਕਾਂਡ
ਹਾਂ ਹਾਂ ਕਹਿੰਦਾ ਉਹ ਘਰ ਕਿਉਂ ਨਹੀਂ ਜਾ ਸਕਦਾ? ਫੁੱਲ ਤੱਕ ਜਾ ਸਕਦਾ ਹੈ, ਕਬੀਰ ਕਹਿੰਦਾ ਨਹੀਂ ਹੈ। ਫੁੱਲ ਮਿਲ ਗਿਆ, ਫਲ ਫਲ ਨਹੀਂ ਲੱਗਿਆ ਦਰਖਤ ਨੂੰ, ਫੁੱਲ ਆ ਗਿਆ, ਤੇ ਗੱਲ ਤਾਂ ਫਲਦੀ ਹੈ ਨਾ ਫਿਰ। ਹੁਣ ਜਿਹੜੀ ਤੌੜੀ ਧਰੀ ਦੀ ਚਾਹ ਦੀ, ਉਹਦੀ ਦਾਲ ਦੀ, ਉਹਦੇ ਤਾਂ ਕੋਈ ਪੈਣਾ ਨਹੀਂ ਫਿਰ। ਰੁੱਗਾ ਤੌੜੀ ਤਾਂ ਪਾਉਣਾ ਨਹੀਂ ਜਾ ਕੇ ਖਾ ਲੈ ਤੂੰ, ਪਰ ਉਹ ਜਿਹੜੀ ਦਾਲ ਵਾਸਤੇ ਧਰੀ ਸੀ, ਸ਼ਾਮ ਨੂੰ ਰੋਟੀ ਤਾਂ ਪਕਣੀ ਨਹੀਂ ਫਿਰ। ਆਟਾ ਦਾਲ ਦਾਲ ਲੈਣ ਗਿਆ ਸੀ, ਰੂੰਗਾ ਗੁੜ ਲੈ ਕੇ ਆ ਗਿਆ, ਵੀ ਆਟਾ ਦਾਲ ਤੇ ਬਿਨਾਂ ਕਿਵੇਂ ਸਰੂਗਾ?
ਨਹੀਂ, ਇਹਦੇ ਨਾਲ ਅਹੰਕਾਰ ਵੀ ਜੁੜਦਾ ਨਾ। ਪਾਠ ਪੜ੍ਹੋ ਔਰ ਵੇਦ ਵਿਚਾਰੋ ਨਿਵਲ ਭੁਜੰਗਮ ਸਾਧੇ।
ਕੀ
ਅਗਰ ਜੇ ਕਰਦੇ ਹਾਂ ਅਸੀਂ ਪਾਠ ਪੜ੍ਹਦੇ ਹਾਂ, ਵੇਦ ਵਿਚਾਰਦੇ ਹਾਂ, ਨਿਵਲ ਭੁਜੰਗਮ ਸਾਧੇ, ਫਿਰ ਇਹਦੇ ਨਾਲ ਅਹੰਕਾਰ ਵੀ ਨਾਲ ਚਲਾ ਗਿਆ, ਤੇ ਅਹੰਕਾਰ ਕੀ ਉੱਥੇ ਜਾ ਸਕਦਾ ਫਿਰ?
ਨਹੀਂ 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 ਨਹੀਂ, ਉਹ ਤੂੰ ਹੋਰ ਕੋ ਸਮਝੇ, ਭਰਮ ਹੈ ਉਹ ਰੂੰਗਾ, ਸਿਰਫ ਰੂੰਗਾ ਤਾਂ ਭਰਮ ਹੈ ਵੀ ਮੈਂ ਉਹ ਹਾਂ, ਮੈਂ ਧਾਰਮਿਕ ਹਾਂ। ਧਾਰਮਿਕ ਹੋਣ ਦਾ ਭਰਮ ਪਾਲ ਲਿਆ ਜਿਹੜਾ ਹੀ ਰੂੰਗਾ, ਸਮਝਿਆ ਨਹੀਂ? ਜੇ ਇੰਨਾ ਨਾ ਹੋਵੇ, ਜਿਵੇਂ ਰੂੰਗਾ ਬੱਚਾ ਦੁਬਾਰਾ ਜਾਂਦਾ ਦੁਕਾਨ ਤੇ, ਅਸੀਂ ਰੋਜ਼ ਕਿਉਂ ਜਾਂਦੇ ਹਾਂ ਗੁਰਦੁਆਰੇ? ਸਾਨੂੰ ਲੋਕ ਕਹਿਣ ਵੀ ਇਹ ਗੁਰਦੁਆਰੇ ਜਾਂਦੇ ਆ, ਸਾਨੂੰ ਨਸ਼ਾ ਹੈ ਉਸ ਗੱਲ ਦਾ, ਸਾਨੂੰ ਨਸ਼ਾ ਹੈ ਇਸ ਗੱਲ ਦਾ, ਤਾਂ ਜਾਂਦੇ। ਹਾਂਜੀ
ਕਬੀਰ ਇਹ ਚੇਤਾਵਨੀ ਮਤ ਸਹਸਾ ਰਹਿ ਜਾਏ, ਪਾਛੇ ਭੋਗ ਜੋ ਭੋਗਵੇ, ਤਿਨ ਕੋ ਗੁੜ ਲੈ ਖਾਏ।
ਹਾਂ, ਜਿਹਨਾਂ ਵੀ ਅਸੀਂ ਭੋਗ ਭੋਗੇ ਨੇ, ਜੋ ਵੀ ਅਸੀਂ ਧਰਮ ਦੇ ਕਰਮ ਕੀਤੇ ਨੇ, ਉਹਦੇ ਚ ਘਰ ਲਿਜਾਣ ਵਾਲਾ, ਦਰਗਾਹ ਦੇ ਵਿੱਚ ਕੋਈ ਪ੍ਰਾਪਤੀ ਵਾਲਾ ਕੁਝ ਵੀ ਨਹੀਂ ਹੈ। ਉਹਦਾ ਨਹੀਂ ਫਲ ਨਹੀਂ ਮਿਲਣਾ ਉਹਨੂੰ, ਗਿਆਨ ਫਲ ਮਿਲਣਾ ਸੀ। ਗਿਆਨ ਫਲ ਤੇ ਬਿਨਾਂ ਕੋਈ ਵੀ ਫਲ ਗਾਹਾਂ ਜਾਣ ਵਾਲਾ ਨਹੀਂ। ਉਹਦੇ ਅਸੀਂ ਮੰਗਦੇ ਵੀ ਕੀ ਆ, ਮੰਗਦੇ ਵੀ ਅਸੀਂ ਆਹੀ ਆ, ਮਨੋਕਾਮਨਾਵਾਂ ਪੂਰੀਆਂ, ਮੰਗਿਆ ਵੀ ਤਾਂ ਇਹੀ ਹੈ। ਹਾਂਜੀ।